jalandhar ਦੇ ਵਿੱਚ ਬੇਸ਼ਰਮੀ ਦੀਆਂ ਅਤੇ ਦਰਦਨਾਕ ਘਟਨਾ ਸਾਹਮਣੇ ਆਈ, ਜਿਸ ਨੂੰ ਸੁਣ ਕੇ ਹਰ ਇੱਕ ਦਾ ਦਿਲ ਝੰਜੋੜਿਆ ਗਿਆ, ਜਿੱਥੇ ਕਿ ਹਵਸ ਦੇ ਭੁੱਖੇ ਵੱਲੋਂ ਇੱਕ ਮਾਸੂਮ ਬੱਚੀ ਦੇ ਨਾਲ ਦਰਿੰਦਗੀ ਦੀਆਂ ਹੱਦਾਂ ਪਾਰ ਕਰਨ ਤੋਂ ਬਾਅਦ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਤੇ ਇਸ ਬੱਚੀ ਦੀ ਜਾਂਦੀ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਤੇ ਜਦੋਂ ਉਹ ਹੱਸਦੀ ਖੇਡਦੀ ਗਲੀ ਦੇ ਵਿੱਚ ਜਾਂਦੀ ਹੈ ਤੇ ਘਰ ਦੇ ਵਿੱਚ ਦਾਖਲ ਹੁੰਦੀ ਹੈ ਤੇ ਉਸ ਤੋਂ ਬਾਅਦ ਇਹ ਬੱਚੀ ਮ੍ਰਿਤਕ ਹਾਲਤ ਦੇ ਵਿੱਚ ਮਿਲੀ, ਜਿਸ ਤੋਂ ਬਾਅਦ ਗੁਆਂਢੀਆਂ ਵੱਲੋਂ ਗੁੱਸੇ ਵਿੱਚ ਭੜਕੇ ਅਤੇ ਉਹਨਾਂ ਨੇ ਵਿਅਕਤੀ ਦਾ ਖੂਬ ਕੁਟਾਪਾ ਕਰ ਦਿੱਤਾ ਤੇ ਅੱਧ ਮਰਿਆ ਕਰ ਦਿੱਤਾ। ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਵੀ ਪਹੁੰਚੇ। ਸਭ ਤੋਂ ਪਹਿਲਾਂ ਨਜ਼ਰ ਤਸਵੀਰਾਂ ਤੇ ਮਾਰਦੇ ਹਾਂ। ਸੋ ਦੱਸ ਦਈਏ ਕਿ jalandhar ਤੋਂ ਬਹੁਤ ਹੀ ਮਾੜੀ ਖਬਰ ਸਾਹਮਣੇ ਆਈ, ਜਿਸ ਨੇ ਹਰ ਕਿਸੇ ਨੂੰ ਝੰਜੋੜ ਕੇ ਰੱਖ ਦਿੱਤਾ। ਬਹੁਤ ਹੀ ਮੰਦਭਾਗੀ ਖਬਰ ਕਿ ਇੱਕ ਮਾਸੂਮ ਬੱਚੀ ਜੋ ਕਿ ਸ਼ਾਮ ਨੂੰ ਟਹਿਲਣ ਲਈ ਘਰੋਂ ਨਿਕਲੀ ਸੀ ਅਤੇ ਰਾਤ ਤੱਕ ਵਾਪਸ ਨਹੀਂ ਆਈ। ਚਿੰਤਾ ਵਿੱਚ ਡੁੱਬੇ ਪਰਿਵਾਰ ਨੇ ਜਦੋਂ ਸੀਸੀਟੀਵੀ ਫੁਟੇਜ ਚੈੱਕ ਕੀਤੀ ਤਾਂ ਪਤਾ ਲੱਗਿਆ ਕਿ ਬੱਚੀ ਗੁਆਂਢੀ ਦੇ ਘਰ ਜਾਂਦੀ ਹੈ ਤੇ ਉਸ ਤੋਂ ਬਾਅਦ ਵਾਪਸ ਨਹੀਂ ਆਈ। ਮੌਕੇ ਦੇ ਉੱਤੇ ਪੁਲਿਸ ਨੂੰ ਸੱਦਿਆ ਗਿਆ, ਘਰ ਦੀ ਤਲਾਸ਼ੀ ਲਈ ਗਈ। ਉਸ ਤੋਂ ਬਾਅਦ ਬੱਚੀ ਮ੍ਰਿਤਕ ਹਾਲਤ ਦੇ ਵਿੱਚ ਬਾਥਰੂਮ ਦੇ ਵਿੱਚ ਮਿਲੀ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਪੜੋਸੀਆਂ ਦੇ ਵੱਲੋਂ ਇਸ ਵਿਅਕਤੀ ਦਾ ਖੂਬ ਕੁਟਾਪਾ ਚਾੜਿਆ। ਉੱਥੇ ਹੀ ਗੁਆਂਢੀਆਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਉਹਨਾਂ ਨੇ ਦੇਖਿਆ ਸੀ ਕਿ ਬੱਚੀ ਸੀਸੀਟੀਵੀ ਦੇ ਜ਼ਰੀਏ ਦੇਖਿਆ ਤਾਂ ਪਤਾ ਲੱਗਿਆ ਕਿ ਇਸ ਦੇ ਘਰ ਦੇ ਵਿੱਚ ਦਾਖਲ ਹੁੰਦੀ ਹੈ ਤੇ ਵਾਪਿਸ ਨਹੀਂ ਆਉਂਦੀ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਠੀਕ ਹੈ, ਅਸੀਂ ਛੇ ਵਜੇ ਬਾਹਰ ਨਿਕਲੇ ਤੇ ਗਲੀ 'ਚ ਰੌਲਾ ਦੇਖਿਆ ਤਾਂ ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਬੇਟੀ ਨਹੀਂ ਮਿਲ ਰਹੀ। ਤੇ ਅਸੀਂ ਫਿਰ ਸਾਰੇ ਦੇਖਿਆ ਤੇ ਸੀਸੀਟੀਵੀ ਵਗੈਰਾ ਚੈੱਕ ਕੀਤਾ ਤੇ ਚਾਰ ਵਜੇ ਦੀ ਰਿਪੋਰਟ ਆ ਰਹੀ ਸੀ ਉਹਦੀ ਉਹਦਾ ਕਿ ਇਹਨਾਂ ਦੇ ਘਰ ਗਈ ਹੈ ਕੁੜੀ।
ਠੀਕ ਹੈ, ਫਿਰ ਪੁਲਿਸ ਵਗੈਰਾ ਆਈ। ਚਲੋ ਅਸੀਂ ਤਾਂ ਕਿਸੇ ਦੇ ਘਰ ਜਾ ਕੇ ਛਾਣਬੀਨ ਨਹੀਂ ਕਰ ਸਕਦੇ, ਹੈ ਨਾ। ਪੁਲਿਸ ਅੰਦਰ ਗਈ ਹੈ, ਠੀਕ ਹੈ, ਪੁਲਿਸ ਨੇ ਆਪਣੀ ਛਾਣਬੀਨ ਕੀਤੀ ਹੈ, ਆ ਕੇ ਕਹਿਤਾ ਜੀ ਨਹੀਂ ਹੈਗੀ ਕੁੜੀ ਅੰਦਰ। ਠੀਕ ਹੈ, ਜਦੋਂ ਦੁਬਾਰਾ ਸੀਸੀਟੀਵੀ ਦੇਖਿਆ, ਉਹ 'ਚ ਵੀ ਇਹੀ ਆ ਰਿਹਾ ਕੁੜੀ ਚਾਰ ਵਜੇ ਅੰਦਰ ਗਈ ਹੈ। ਪੰਜ ਸਵਾ ਪੰਜ ਤੱਕ ਅਸੀਂ ਰਿਕਾਰਡਿੰਗ ਦੇਖੀ, ਉਹ 'ਚ ਕੁੜੀ ਬਾਹਰ ਨਹੀਂ ਆਈ। ਸਾਰਾ ਮੁਹੱਲਾ ਇਹੀ ਕਹੀ ਜਾ ਰਿਹਾ ਹੈ ਕਿ ਕੁੜੀ ਇਹਨਾਂ ਦੇ ਅੰਦਰ ਹੀ ਹੈ, ਕੁੜੀ ਇਹਨਾਂ ਦੇ ਅੰਦਰ ਹੀ ਹੈ। ਪਰ ਕਿਸੇ ਨੇ ਕੋਈ ਦੁਬਾਰਾ ਪੁਲਿਸ ਨੂੰ ਵੀ ਕਹਿ ਕੇ ਉਹਨਾਂ ਨੇ ਦੁਬਾਰਾ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨੇ ਇਹੀ ਕਿਹਾ ਕਿ ਠੀਕ ਹੈ, ਕਿਤੇ ਖੇਡਣ ਗਈ ਹੋਣੀ ਜਾਂ ਕੋਈ ਹੋਰ ਗੱਲ ਹੋਏਗੀ, ਠੀਕ ਹੈ ਨਾ। ਉਹ ਇਹ ਕਹਿ ਕੇ ਚਲੇ ਗਏ, ਪਰ ਸਾਰੇ ਮੁਹੱਲੇ ਨੇ ਇਹੀ ਕਿਹਾ ਕਿ ਨਹੀਂ, ਸਾਨੂੰ ਸਭ ਨੂੰ ਡਾਊਟ ਹੈ, ਕੁੜੀ ਅੰਦਰ ਜਾਂਦੀ ਦੀ ਰਿਕਾਰਡਿੰਗ ਹੈ, ਬਾਹਰ ਆਉਂਦੀ ਦੀ ਰਿਕਾਰਡਿੰਗ ਨਹੀਂ ਹੈ।
ਨਾਲੇ ਅੰਦਰ ਕੱਲਾ ਇੱਕ ਜੈਂਟਸ ਆ, ਕੁੜੀ ਇੱਕ ਘੰਟੇ ਅੰਦਰ ਕੀ ਕਰ ਰਹੀ ਹੈ?
ਫੈਮਿਲੀ ਹੈ ਨਹੀਂ, ਫੈਮਿਲੀ ਹੈ ਨਹੀਂ।
ਫੈਮਿਲੀ ਹੈ ਨਹੀਂ।
ਹਾਂਜੀ।
ਤੇ ਫਿਰ ਇਸ ਲਈ ਜਦੋਂ ਸਾਰੇ ਮੁਹੱਲੇ ਵਾਲਿਆਂ ਨੇ ਫਿਰ ਜ਼ਬਰਦਸਤੀ ਦਰਵਾਜ਼ਾ ਖੋਲ ਕੇ ਦੇਖਿਆ ਤੇ ਬਾਥਰੂਮ 'ਚ ਕੁੜੀ ਮਿਲੀ।
ਹਮ।
ਪਹਿਲੇ ਬਾਥਰੂਮ ਦਾ ਦਰਵਾਜ਼ਾ ਖੁੱਲਾ ਸੀਗਾ।
ਹਾਂ,
ਜਦੋਂ ਜਦੋਂ ਤੁਹਾਨੂੰ ਸ਼ੱਕ ਹੋਇਆ ਕਿ ਉਦੋਂ ਇਸ ਤੋਂ ਪਹਿਲਾਂ ਵੀ ਕੋਈ ਇਹੋ ਜਿਹੀ ਹਰਕਤ ਇਹਨਾਂ ਦੀ ਨਜ਼ਰ ਆਈ ਸੀ?
ਦੇਖੋ, ਬਹੁਤ ਸਾਲਾਂ ਤੋਂ ਤਾਂ ਇਹੋ ਜਿਹੀ ਨਹੀਂ ਸੀਗੀ। ਸ਼ੁਰੂ ਸ਼ੁਰੂ 'ਚ ਕਦੇ ਹਾਂ ਸਾਡੀ ਇੱਦਾਂ, ਅਦਰਵਾਈਜ਼ ਗਲੀ 'ਚ ਇੱਦਾਂ ਕਦੀ ਕੁਛ ਨਹੀਂ ਹੋਇਆ।
ਇਹ ਪਹਿਲੀ ਵਾਰ ਇਸ ਏਦਾਂ ਦਾ ਚਾਂਸ ਹੋਇਆ।
ਅਸੀਂ ਇੰਨੇ ਸਾਲ ਦੀ ਮੈਂ ਰਹਿ ਰਹੀ ਹਾਂ, ਅਸੀਂ ਨੌ ਦਸ ਸਾਲ ਤੋਂ।
ਜਿਹੜੀ ਲੜਕੀ ਦੀ ਡੈੱਡ ਬੋਡੀ ਮਿਲੀ ਹੈਗੀ, ਉਹਦੀ ਫੈਮਿਲੀ ਚ ਕੌਣ ਕੌਣ ਹੈ?
ਉਹਦੀ ਮਦਰ ਹੈ, ਉਹਦੇ ਬ੍ਰਦਰ ਹੈ, ਫਾਦਰ ਨਹੀਂ ਹੈ ਉਹਦੇ।
ਉਹਦੇ ਫਾਦਰ ਦੀ ਡੈਥ ਹੋ ਗਈ, ਕੀ ਕਾਰਨ ਕੀ ਰਿਹਾ ਉਹਦੇ ਫਾਦਰ?
ਕਿਤੇ ਉਹ ਨਹੀਂ ਪਤਾ।
ਤਾਂ ਅਹ, ਇਹਦੇ ਪਰਿਵਾਰ ਦੇ ਮੈਂਬਰ ਕਿੱਥੇ ਸੀਗੇ ਉਸ ਸਮੇਂ?
ਉਹ ਆਪਣੀ ਵਾਈਫ ਉਹਨਾਂ ਦੀ ਕਹਿ ਰਹੀ ਕਿ ਮਾਇਕੇ ਗਈ ਹੈ ਆਪਣੀ ਬੇਟੀ ਲੈ ਕੇ।
ਉਹਨਾਂ ਨੂੰ ਉਹ ਮਤਲਬ ਹੁਣੇ ਗਏ ਸੀ ਜਾਂ ਫਿਰ ਰਹਿੰਦੇ ਉੱਥੇ?
ਅੱਜ ਹੀ ਗਏ ਆ।
ਉਹਨਾਂ ਨੂੰ ਦੱਸਿਆ ਇਹ ਗੱਲ ਹੋਈ ਕੋਈ?
ਉਹਨੇ ਕਿਹਾ ਤਾਂ ਉਹਨਾਂ ਨੇ ਫੋਨ ਨਹੀਂ ਚੱਕਿਆ ਕਿ ਕੀ, ਉਹ ਸਾਨੂੰ ਕੁਛ ਨਹੀਂ ਪਤਾ, ਰੱਬ ਜਾਣੇ।
ਉਹਨਾਂ ਨੂੰ ਪਤਾ ਨਹੀਂ ਕਿ ਸਾਨੂੰ ਪਤਾ ਨਹੀਂ, ਉਹਨਾਂ ਨੂੰ ਪਤਾ ਵਾ।
ਉਹਨਾਂ ਨੂੰ ਇਹ ਪਤਾ ਸੀ ਕਿ ਸਾਰੇ ਮੁਹੱਲੇ ਨੇ ਡਾਊਟ ਕੀਤਾ ਹੈ ਕਿ ਉਦੋਂ ਫੋਨ ਕੀਤਾ ਤੇ ਉਹਨਾਂ ਨੇ ਭਾਬੀ ਜੀ ਨੂੰ ਬੋਲਿਆ ਵੀ ਹੈ ਕਿ ਜਿਨ੍ਹਾਂ ਦੇ ਘਰੋਂ ਸੀਸੀਟੀਵੀ ਚੈੱਕ ਕੀਤਾ, ਉਹਨਾਂ ਨੂੰ ਉਹਨਾਂ ਫੋਨ ਕਰਕੇ ਬਹੁਤ ਬੋਲਿਆ ਕਿ ਤੁਸੀਂ ਮੇਰੇ ਘਰ ਵਾਲੇ ਤੇ ਤਾਂ ਬਲੇਮ ਕਰ ਰਹੇ ਹੋ, ਸਭ ਕੁਝ ਕਰ ਰਹੇ ਹੋ। ਉਹ ਫੋਨ ਆਇਆ, ਪਰ ਉਸ ਤੋਂ ਬਾਅਦ ਹਜੇ ਤੱਕ ਕੋਈ ਫੋਨ ਨਹੀਂ ਆਇਆ।
ਜਿਹੜੇ ਵਿਅਕਤੀ ਨੂੰ ਰਾਉਂਡ ਅਪ ਕੀਤਾ, ਉਹਦਾ ਨਾਮ?
ਅਸੀਂ ਮੈਂ ਫੋਨ ਕਰਕੇ ਉਹਨੂੰ ਪੁੱਛਿਆ, ਬੇਟਾ ਤੇਰੀ ਫਰੈਂਡ ਆ, ਤੈਨੂੰ ਪਤਾ ਹੋਵੇ ਬੱਚਾ ਇੱਕ ਦੂਸਰੇ ਨਾਲ ਗੱਲਬਾਤ ਕਰਦਾ ਹੈ। ਉਹ ਕਹਿੰਦੀ ਸਹੇਲੀ ਹੈ ਤੇ ਇਹਦਾ ਮਤਲਬ ਮੇਰਾ ਗੁਨਾਹ ਹੋ ਗਿਆ।
ਇਨਡਾਇਰੈਕਟਲੀ ਪਤਾ ਕਰਾ ਰਹੇ ਹੈ ਕਿ ਸਾਡੇ ਘਰ ਕੀ ਹੋ ਰਿਹਾ।
ਉਹਦੀ ਵਾਈਫ ਅੱਗੋਂ ਕਹਿੰਦੀ ਤੁਸੀਂ ਮੇਰੇ ਬੰਦੇ ਤੇ ਇਲਜ਼ਾਮ ਕਿਉਂ ਲਗਾ ਰਹੇ ਹੋ?
ਨਾਮ ਪਤਾ ਹੈ ਵਿਅਕਤੀ ਦਾ ਜਿਹਨੂੰ ਲੈ ਕੇ ਗਏ?
ਕਿੱਦਾਂ ਦੇਖਦੇ ਹੋ ਮੈਡਮ, ਪੁਲਿਸ ਆਉਂਦੀ ਹੈ, ਐਦੀ ਚੱਲ ਜਾਂਦੀ ਹੈ ਤੇ ਮਹੱਲਾ ਵਾਲੇ ਅਹ, ਵੱਲੋਂ ਕਿਹਾ ਜਾਂਦਾ ਕਿ ਅਹ, ਲੜਕੀ ਅੰਦਰ ਹੀ ਹੈ, ਉਹਨਾਂ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਪੁਲਿਸ?
ਪੁਲਿਸ ਦਾ ਉਸ ਸਮੇਂ ਰਿਐਕਸ਼ਨ ਕੀ ਸੀ? ਕੋਈ ਅਣਗਹਿਲੀ ਦੇਖੀ ਗਈ ਤੁਹਾਡੇ ਵੱਲੋਂ?
ਪੁਲਿਸ ਦਾ ਰਿਐਕਸ਼ਨ ਇਹੀ ਸੀ, ਪੁਲਿਸ ਆਪਣਾ ਕੰਮ ਕਰਕੇ ਫਾਰਮੈਲਿਟੀ ਕਰਕੇ ਚਲੀ ਗਈ, ਫਾਰਮੈਲਿਟੀ ਕਰਕੇ ਚਲੀ ਗਈ।
ਸਰ, ਪੁਲਿਸ ਜਾਲ ਲੈ ਕਹਿੰਦੀ ਹੈ ਸਾਨੂੰ ਸੱਚ ਦੱਸ ਦਿਓ ਕੀ ਹੋਇਆ ਵਾ। ਉਹਦੀ ਮਦਰ ਨੂੰ ਕਹਿੰਦੀ ਹੈ ਕਿ ਸੱਚ ਦੱਸ ਦਿਓ ਕੀ ਹੋਇਆ ਵਾ। ਪੁਲਿਸ ਇਹ ਗੱਲ ਕਹਿ ਰਹੀ ਹੈ ਕਿ ਤੁਸੀਂ ਅੰਦਰ ਗਏ ਹੋ, ਤੁਹਾਨੂੰ ਦਿਖਿਆ ਕੁਝ ਨਹੀਂ ਅੰਦਰ? ਦੇਖਣ ਵਾਲੇ ਪੁਲਿਸ ਆਪਾਂ ਇੰਟੈਲੀਜੈਂਟ ਸਮਝਦੇ ਨਾ ਆਪਣੇ ਨਾਲ ਤਾਂ।
ਜੀ।
ਆਪਾਂ ਲੋਕ ਜਜ਼ਬਾਤੀ ਹੋ ਜਾਂਦੇ ਆ, ਪੁਲਿਸ ਪ੍ਰੈਕਟੀਕਲ ਆ। ਉਹਨੇ ਕਿੱਦਾਂ ਦੀ ਛਾਣਬੀਨ ਕੀਤੀ ਅੰਦਰ ਵੜ ਕੇ?
ਇੱਕ ਮਹੱਲੇ ਵਾਲੇ ਨੇ ਆਪਣੇ ਸਸਪੈਕਟ ਤੇ ਜਦੋਂ ਦੁਬਾਰਾ ਚੈੱਕ ਕੀਤਾ, ਫੇਰ ਕੁੜੀ ਲੱਭ ਗਈ।
ਮਹੱਲੇ ਵਾਲੇ ਕੁੜੀ ਲੱਭ ਗਈ, ਪੁਲਿਸ ਨੇ ਕਿਉਂ ਨਹੀਂ ਲੱਭੀ ਪਹਿਲਾਂ?
ਫੋਰੈਂਸਿਕ ਰਿਪੋਰਟ ਨੇ ਕਿਹਾ ਚਾਰ ਪਹਿਲੇ।
ਉਹਦੇ ਪਹਿਲਾਂ ਦੋ ਗਏ ਆ, ਉਹ ਦੋ ਪਹਿਲਾਂ ਕੁੰਡੀ ਲਾਤੀ ਉਹਨਾਂ ਨੇ।
ਕੌਣ ਦੋ ਗਏ ਜੀ?
ਪਹਿਲਾਂ ਦੋ ਮੁਲਾਜ਼ਮ ਗਏ ਅੰਦਰ, ਉਹਨਾਂ ਕੁੰਡੀ ਲਾਤੀ।
ਪਹਿਲਾਂ ਦੋ ਪੁਲਿਸ ਗਏ ਆ, ਉਹਨਾਂ ਨੇ ਕੁੰਡੀ ਲਗਾਤੀ, ਬਾਅਦ ਦੇ ਵਿੱਚ ਗਏ ਨੇ।
ਉਹ ਪੰਦਰਾਂ ਮਿੰਟ ਬਾਅਦ ਬਾਹਰ ਆਏ ਆ, ਫੇਰ ਕੁੰਡੀ ਖੋਲੀ, ਫੇਰ ਅੰਦਰ ਵਾੜਿਆ ਮਾਂ ਦੇ ਪੁੱਤ ਨੂੰ। ਫੇਰ ਚੈੱਕ ਕਰਨ ਗਏ ਆ। ਮਾਂ ਨੇ ਕਿਹਾ ਵੀ, ਉਹਨੇ ਪੁੱਛਿਆ ਕਮਰਾ ਚੈੱਕ ਕਰ ਲਿਆ? ਉਹ ਕਹਿੰਦਾ ਹਾਂ, ਆਪਾਂ ਕਰ ਲਿਆ ਵਾ।
ਉਹਨਾਂ ਨੇ ਮਾਂ ਨੂੰ ਕਿਹਾ ਵਾ।
ਪੁਲਿਸ ਦੀ ਲਾਪਰਵਾਹੀ ਹੈਗੀ ਆ।
ਹਾਂ ਹੈਗੀ ਆ, ਲਾਪਰਵਾਹੀ ਪੂਰੀ ਹੈਗੀ ਆ। ਜੇ ਪਹਿਲਾਂ ਚੈੱਕ ਹੁੰਦੀ ਤਾਂ ਕੀ ਪਤਾ ਕੁੜੀ ਬਚ ਜਾਂਦੀ।
ਦੇਖੋ, ਅਗਰ ਫੋਰੈਂਸਿਕ ਰਿਪੋਰਟ ਇਹ ਕਹਿ ਰਹੀ ਹੈ ਕਿ ਕੁੜੀ ਚਾਰ ਘੰਟੇ ਪਹਿਲਾਂ ਡੈਥ ਹੋਈ ਹੈ, ਇਸ ਟਾਈਮ ਇੱਕ ਵਜੇ ਹੈ, ਹੈਨਾ, ਤੇ ਇਹ ਮਿਸਿੰਗ ਰਿਪੋਰਟ ਛੇ ਵਜੇ ਤੋਂ ਪਹਿਲਾਂ ਦੀ ਹੈ। ਅਸੀਂ ਲੋਕ ਉਸ ਤੋਂ ਪਹਿਲਾਂ ਦਾ ਸ਼ੋਰ ਪਾ ਰਹੇ ਹਾਂ। ਮੇ ਬੀ ਉਸ ਟਾਈਮ ਹੋ ਸਕਦਾ ਕੁੜੀ ਜਿੰਦਾ ਹੁੰਦੀ। ਚਲੋ ਜੋ ਗਲਤ ਕੰਮ ਹੋਇਆ ਉਹ ਹੋ ਜਾਂਦਾ।
ਅਸੀਂ ਚਾਰ ਵਜੇ ਸ਼ੋਰ ਪਾ ਰਹੇ ਹਾਂ।
ਜੇ ਪੁਲਿਸ ਜਦੋਂ ਆਈ ਸੀ ਚੈਕਿੰਗ ਕਰਨ ਵਾਸਤੇ ਔਰ ਜੇ ਲੜਕੀ ਮਿਲ ਜਾਂਦੀ, ਕੀ ਪਤਾ ਬੱਚ- ਬੱਚਾ ਬਚ ਜਾਂਦਾ।
ਹੋ ਵੀ ਸਕਦਾ ਸੀ ਨਾ, ਹੋ ਵੀ ਸਕਦਾ ਸੀ ਨਾ।
ਤੇਰੇ ਸਾਹ ਚੱਲ ਰਹੇ ਹੁੰਦੇ।
ਤੁਹਾਡੀ ਫੋਰੈਂਸਿਕ ਰਿਪੋਰਟ ਨੇ ਕਿਹਾ ਨਾ ਚਾਰ ਘੰਟੇ ਹੋਏ ਆ।
ਸੋ ਦੱਸ ਦਈਏ ਕਿ ਪਰਿਵਾਰ ਦਾ ਸਾਫ਼ ਇਲਜ਼ਾਮ ਹੈ ਕਿ ਬੱਚੀ ਨਾਲ ਜ਼ਬਰਦਸਤੀ ਜਿਨਸੀ ਸ਼ੋਸ਼ਣ ਕੀਤਾ ਤੇ ਬਾਅਦ ਦੇ ਵਿੱਚ ਉਸ ਦਾ ਕਤਲ ਕਰ ਦਿੱਤਾ। ਮੌਕੇ ਦੇ ਉੱਤੇ ਪਹੁੰਚੀ ਪੁਲਿਸ ਦੀ ਟੀਮ, ਪੁਲਿਸ ਅਫਸਰਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਕੇ ਇਸ ਮਾਮਲੇ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਕਿ ਜੋ ਵੀ ਰਿਪੋਰਟ ਦੇ ਵਿੱਚ ਆਵੇਗਾ ਉਸ ਦੇ ਲੈ ਕੇ ਸਖਤ ਤੋਂ ਸਖਤ ਕਾਰਵਾਈ ਆਰੋਪੀ ਦੇ ਖਿਲਾਫ ਕੀਤੀ ਜਾਵੇਗੀ। ਬਾਈਟ।
ਪਾਰਸ ਇਨਕਲੇਵ ਦੇ ਵਿੱਚ ਪਹਿਲਾਂ ਇੱਕ ਸ਼ਾਮੀ ਅਹ, ਸਾਨੂੰ ਆਈ ਸੀਗੀ ਵੀ ਲੜਕੀ ਕਿਤੇ ਘਰੋਂ ਚਲੀ ਗਈ ਹੈਗੀ ਹੈ। ਉਹਦੇ ਸੰਬੰਧੀ ਪਹਿਲਾਂ ਜੋ ਦੱਸਿਆ ਹੈਗਾ, ਪੁਲਿਸ ਪਾਰਟੀ ਆਈ ਸੀਗੀ, ਜੋ ਇਹਨਾਂ ਦੀ ਮਾਤਾ ਨੇ ਬਿਆਨ ਲਿਖਾਇਆ ਉਸ ਮੁਤਾਬਕ ਜਿਹੜਾ ਅਸੀਂ ਬਿਆਨ ਲਿਖ ਲਿਆ ਸੀ। ਪਰ ਉਦੋਂ ਘੰਟੇ ਡੇਢ ਘੰਟੇ ਦੋ ਘੰਟੇ ਬਾਅਦ ਜਿਹੜਾ ਹੈਗਾ ਜਦੋਂ ਉਹਨਾਂ ਨੂੰ ਸ਼ੱਕ ਹੋਇਆ ਹੈਗਾ ਤੇ ਉਹ ਨਾਲ ਦੇ ਇੱਥੇ ਗੁਆਂਢੀ ਹੈਗੇ ਆ, ਉਹਨਾਂ ਦੇ ਘਰੇ ਜਿਹੜੀ ਹੈਗੀ ਆ ਉਹਨਾਂ ਨੇ ਚੈੱਕ ਕੀਤਾ ਕਰਕੇ ਤੇ ਲੜਕੀ ਜਿਹੜੀ ਹੈਗੀ ਆ ਉੱਥੋਂ ਬਰਾਮਦ ਹੋਈ ਸੀਗੀ। ਡੈੱਡ ਬੋਡੀ ਤਾਂ ਲੜਕੀ ਦੀ ਬਾਥਰੂਮ ਚੋਂ ਬਰਾਮਦ ਹੋਈ ਆ। ਤੇਰਾਂ ਚੌਦਾਂ ਸਾਲ ਦੀ ਬੇਟੀ ਹੈਗੀ। ਉਹ ਜੋ ਦੱਸ ਰਹੇ ਹੈਗੇ ਆ ਵੀ ਇਹਨੂੰ ਅਹ, ਜਿਹੜੀ ਡੈੱਡ ਬੋਡੀ ਮਿਲੀ ਹੈਗੀ ਆ, ਉਹਦਾ ਗਲਾ ਘੁੱਟਿਆ ਹੈਗਾ। ਉਹ ਹੁਣ ਅਸੀਂ ਡੈੱਡ ਬੋਡੀ ਜਿਹੜੀ ਹੈਗੀ ਆ ਰੱਖ ਕੇ ਤੇ ਐਫ ਐਸ ਐਲ ਟੀਮ ਸਾਡੀ ਮੌਕੇ ਤੇ ਆਈ ਹੈਗੀ ਆ। ਜਿਹੜੇ ਆਦਮੀ ਨੇ ਇਹ ਕਰਤੂਤ ਕੀਤੀ ਹੈਗੀ ਆ ਉਹਨੂੰ ਵੀ ਇੱਥੇ ਪਬਲਿਕ ਨੇ ਫੜ ਲਿਆ ਸੀਗਾ ਔਰ ਉਸ ਤੋਂ ਬਾਅਦ ਉਹਨੂੰ ਅਸੀਂ ਇਹ ਥੋੜਾ ਇੰਜਰਡ ਸੀਗਾ, ਉਹਨੂੰ ਅਸੀਂ ਲੈ ਕੇ ਦਾਖਲ ਕਰਾਇਆ ਹੈਗਾ, ਉਹਦਾ ਇਲਾਜ ਕਰਾ ਰਹੇ ਹਾਂ। ਉਹਦਾ ਵੀ ਅਸੀਂ ਬਿਆਨ ਲਿਖ ਰਹੇ ਹਾਂ। ਬਿਆਨ ਲਿਖਣ ਤੋਂ ਬਾਅਦ ਜਿਹੜਾ ਹੈਗਾ ਜੋ ਵੀ ਬਿਆਨਾਂ ਦੇ ਵਿੱਚ ਔਰ ਪੋਸਟਮਾਰਟਮ ਦੇ ਵਿੱਚ ਔਰ ਉਹਦੇ ਮੈਡੀਕਲ ਦੇ ਵਿੱਚ ਬੱਚੀ ਦੇ ਜੋ ਆਊ ਹੈ, ਜੋ ਉਹਨੂੰ ਬਰੂਟਲੀ ਇੰਨਾ ਮਰਡਰ ਕੀਤਾ ਗਿਆ ਹੈਗਾ, ਉਹਦੇ ਮੁਤਾਬਕ ਅਸੀਂ ਬਿਆਨ ਲਿਖ ਕੇ ਔਰ ਪਰਚਾ ਦਰਜ ਕਰਕੇ ਜੋ ਵੀ ਇਸ ਘਿਨਾਉਣੀ ਹਰਕਤ ਨੂੰ ਇਹਨੇ ਅੰਜਾਮ ਦਿੱਤਾ ਇਸ ਬੰਦੇ ਨੇ ਹੈਗਾ, ਉਹਨੂੰ ਅਸੀਂ ਵੱਧ ਤੋਂ ਵੱਧ ਸਜ਼ਾ ਦਵਾਵਾਂਗੇ, ਕਿਉਂਕਿ ਇਦੋਂ ਮਾੜੀ ਹਰਕਤ ਨਹੀਂ ਹੋ ਸਕਦੀ ਹੈਗੀ।
ਦੋਸ਼ੀ ਦਾ ਨਾਮ ਕੀ ਹੈ ਸਰ ਜਿਹਨਾਂ ਨੂੰ ਤੁਸੀਂ ਲੈ ਕੇ ਆਏ?
ਦੋਸ਼ੀ ਦਾ ਕੀ ਨਾਮ ਹੈ? ਨਾਂ ਕੀ ਹੈ ਬੰਦੇ ਦਾ?
ਆਏ ਅਸੀਂ ਹਲੇ।
ਠੀਕ ਨਹੀਂ
ਐਸਪੀ ਸਾਹਿਬ, ਇਹਦੇ ਵਿੱਚ ਇੱਕ ਜ਼ਿਕਰ ਕੀਤਾ ਪਰਿਵਾਰ ਨੇ, ਜਿਹੜਾ ਦੋਸ਼ੀ ਸੀਗਾ ਉਸਨੇ ਗੱਡੀ ਮੰਗਾਈ ਬਾਹਰੋਂ ਜਿਸ ਦੀ ਗੱਡੀ ਹੈ ਤੇ ਗੱਡੀ ਤੇ ਤਾਂ ਜਿਹੜੀ ਗੱਡੀ ਗੱਡੀ ਦੇ ਨਾਮ ਉੱਤੇ ਬੰਦੇ ਤੇ ਕਾਰਵਾਈ ਕੀਤੀ ਜਾਊਗੀ ਨਾਲ।
ਜੀ, ਗੱਡੀ ਤੁਸੀਂ ਆਪਣੇ ਕਬਜ਼ੇ 'ਚ ਲਓ। ਦੇਖੋ, ਗੱਡੀ ਇੱਥੇ ਅਹ, ਜੋ ਹੁਣ ਅਸੀਂ ਮੌਕੇ ਤੇ ਆਏ ਦੇਖੀ, ਗੱਡੀ ਲੱਗੀ ਹੋਈ ਹੈਗੀ ਆ। ਕਿਹਦੀ ਗੱਡੀ ਆ, ਕਿਸ ਪਰਪਸ ਨਾਲ ਉਹ ਤੋਂ ਮੰਗ ਕੇ ਲੈ ਕੇ ਆਇਆ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਗੱਡੀ ਹੈਗੀ ਆ ਘਰ, ਅਸੀਂ ਜਿਹੜੀ ਐਫ ਐਸ ਐਲ ਦੀ ਟੀਮ ਲੱਗੀ ਹੈ ਘਰ, ਅਸੀਂ ਸੀਲ ਕਰ ਦੇਣ ਲੱਗ ਉਹ ਤੋਂ ਬਾਅਦ ਸੀਲ ਕਰ ਦਾਂਗੇ।
ਜੀ ਜੀ।
ਸਾਡੀ ਪੁਲਿਸ ਪਾਰਟੀ ਜਿਹੜੀ ਇੱਥੇ ਪ੍ਰੋਪਰ ਜਿਹੜੀ ਹੈਗੀ ਹੈ ਅਹ, ਲੱਗੂਗੀ। ਸੀਲ ਕਰਨ ਤੋਂ ਬਾਅਦ ਜੇ ਜੋ ਵੀ ਜੇ ਗੱਡੀ ਵਾਲੇ ਦੇ ਵਿੱਚ ਸ਼ਮੂਲੀਅਤ ਪਾਈ ਜਾਊਗੀ ਤਾਂ ਉਹਦੀ ਵੀ ਗ੍ਰਿਫਤਾਰੀ ਨਾਲ ਪਊਗੀ।
ਦੋ ਚੀਜ਼ਾਂ ਦੋ ਚੀਜ਼ਾਂ ਕਨਫਰਮ ਕਰ ਦਿਓ, ਬੱਚੀ ਦੀ ਉਮਰ ਕਿੰਨੀ ਔਰ ਦੋਸ਼ੀ ਦੀ ਉਮਰ ਕਿੰਨੀ?
ਬੱਚੀ ਦੀ ਉਮਰ ਤਾਂ ਜੋ ਲਿਖਾਇਆ ਸੀਗਾ ਮੈਂ ਹਾਂਜੀ ਸਾਢੇ ਤੇਰਾਂ ਚੌਦਾਂ ਸਾਲ ਦੀ ਬੱਚੀ ਹੈਗੀ ਆ ਤੇ ਹੈਪ- ਉਹਦੀ ਜਿਹੜੀ ਏਜ ਹੈਗੀ ਆ ਮੇਰਾ ਖਿਆਲ ਮੇਬੀ ਪੰਜਾਹ ਪੰਤਾਲੀ ਪੰਜਾਹ ਦੇ ਵਿੱਚ ਹੈਗੀ ਆ ਜਿਹੜੀ, ਤੇ ਬੰਦਾ ਉਹ ਅਸੀਂ ਐਪਰੀਹੈਂਡ ਕਰ ਲਿਆ ਹੈਗਾ।
ਜੋ ਇੱਕ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਆ ਕਰਕੇ ਔਰ ਇਹਨੂੰ ਅਸੀਂ ਹੰਡਰਡ ਪਰਸੈਂਟ ਜਿਹੜੀ ਹੈਗੀ ਆ ਫਾਸਟ ਟਰੈਕ ਦੇ ਵਿੱਚ ਜਾ ਕੇ ਔਰ ਜਲਦੀ ਤੋਂ ਜਲਦੀ ਟ੍ਰਾਇਲ ਕਰਾ ਕੇ ਇਹਨੂੰ ਬਣਦੀ ਤੋਂ ਬਣਦੀ ਵੱਧ ਤੋਂ ਵੱਧ ਜਿਹੜੀ ਕਾਨੂੰਨ ਦੀ ਸਜ਼ਾ ਹੈਗੀ ਉਹ ਅਸੀਂ ਕਰਾਵਾਂਗੇ।
ਸੋ ਦੱਸ ਦਈਏ ਕਿ ਗੁੱਸੇ ਨਾਲ ਭਰੇ ਲੋਕਾਂ ਨੇ ਘਰ ਦੇ ਮਾਲਕ ਦੀ ਬਹੁਤ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ। ਉੱਥੇ ਹੀ ਦੂਜੇ ਪਾਸੇ ਆਪਣੀ ਧੀ ਨੂੰ ਅਜਿਹੇ ਹਾਲਾਤਾਂ ਦੇ ਵਿੱਚ ਦੇਖ ਕੇ ਮਾਂ ਬੇਹੋਸ਼ ਹੋ ਗਈ ਤੇ ਦੂਜੇ ਪਾਸੇ ਹੁਣ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਕਿ ਇਸ ਦਰਿੰਦੇ ਨੂੰ ਬਖਸ਼ਿਆ ਨਾ ਜਾਵੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।